Punjab Inside ਦੇ ਉੱਪਰ ਤੁਹਾਡਾ ਸਵਾਗਤ ਹੈ, ਮੈਂ ਪਰਮੀਤ ਸਿੰਘ ਬੀਦੋਵਾਲੀ। ਕੁਝ ਸਵਾਲ ਨੇ ਜੋ ਬੀਤੇ ਦੋ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਪਹਿਲਾ ਸਵਾਲ ਆ ਕਿ ਡੇਰਾ ਮੁਖੀ ਨੇ ਜੋ ਗੁਰਿੰਦਰ ਢਿੱਲੋਂ, ਉਹਨਾਂ ਦੇ ਵੱਲੋਂ ਸਟੇਟਮੈਂਟ ਹੀ ਕਿਉਂ ਦਿੱਤੀ ਗਈ? ਉਹ ਪਹਿਲਾਂ ਹੀ ਮੁਲਾਕਾਤ ਕਰਕੇ ਆਏ ਸੀ, ਉਦੋਂ ਤਾਂ ਕੋਈ ਸਟੇਟਮੈਂਟ ਆਈ ਨਹੀਂ, ਇਸ ਵਾਰ ਸਟੇਟਮੈਂਟ ਦੇਣ ਦੀ ਜ਼ਰੂਰਤ ਕਿਉਂ ਪਈ? ਦੂਸਰਾ ਸਵਾਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਟਵੀਟ ਕਰਕੇ ਤੰਜ ਕਿਉਂ ਕੀਤਾ ਗਿਆ? ਮੁੱਖ ਮੰਤਰੀ ਭਗਵੰਤ ਮਾਨ ਇੰਨੇ ਮਜਬੂਰ ਕਿਉਂ ਹੋ ਗਏ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੋਲਣਾ ਹੀ ਕਿਉਂ ਪੈ ਗਿਆ? ਇਸ ਦੇ ਬਾਬਤ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਡੇਰਾ ਮੁਖੀ ਦੇ ਬਿਆਨ ਨੂੰ ਲੈ ਕੇ। ਅਕਸਰ ਹੁੰਦਾ ਹੈ, ਜਦੋਂ ਕੋਈ ਮੁਲਾਕਾਤ ਕਰਨ ਦੇ ਲਈ ਜਾਂਦਾ ਹੈ ਤਾਂ ਉਸ ਨੂੰ ਜਦੋਂ ਮੀਡੀਆ ਕਵਰ ਕਰਦਾ ਹੈ ਤਾਂ ਉਹ ਹਮੇਸ਼ਾ ਨਾਭਾ ਜੇਲ੍ਹ ਦੇ ਗੇਟ ਨੰਬਰ ਇੱਕ ਦੇ ਬਾਹਰ ਰਹਿੰਦੇ ਨੇ। ਪੱਤਰਕਾਰਾਂ ਨੂੰ ਗੇਟ ਇੱਕ ਤੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੁੰਦੀ, ਪਰ ਇਸ ਵਾਰ ਕੁਝ ਉਲਟ ਹੋਇਆ। ਪੱਤਰਕਾਰਾਂ ਨੂੰ ਅੰਦਰ ਜਾਣ ਤੱਕ ਦੀ ਇਜਾਜ਼ਤ ਦਿੱਤੀ ਗਈ, ਗੇਟ ਇੱਕ ਤੋਂ ਅੱਗੇ ਟਪਾਇਆ ਗਿਆ ਤੇ ਗੇਟ ਦੋ ਦੇ ਬਾਹਰ ਪੱਤਰਕਾਰ ਖੜੇ ਹੋਏ ਸੀ। ਜਿਵੇਂ ਡੇਰਾ ਮੁਖੀ ਗੇਟ ਨੰਬਰ ਦੋ ਤੋਂ ਮੁਲਾਕਾਤ ਕਰਕੇ ਬਾਹਰ ਨਿਕਲਦੇ ਨੇ ਤਾਂ ਉਹਨਾਂ ਦਾ ਜੋ ਪੁਲਿਸ ਨਾਲ ਹੁੰਦੀ ਆ, ਜੋ ਜੇਲ੍ਹ ਪ੍ਰਸ਼ਾਸਨ ਨਾਲ ਹੁੰਦਾ ਹੈ, ਉਹ ਇੱਕਦਮ ਪਾਸੇ ਹੋ ਜਾਂਦਾ ਹੈ ਤੇ ਜੋ ਮੀਡੀਆ ਵਾਲੇ ਤਿਆਰ ਖੜੇ ਹੁੰਦੇ ਨੇ ਉਹਨਾਂ ਦੀ ਗੱਡੀ ਤੋਂ ਪਹਿਲਾਂ ਉਹ ਆ ਕੇ ਉਹਨਾਂ ਦੇ ਮੂਹਰੇ ਮਾਈਕ ਕਰ ਦਿੰਦੇ ਨੇ ਤੇ ਸਵਾਲ ਕਰਦੇ ਨੇ ਕਿ ਜਿਹੜੇ ਵਿਅਕਤੀ ਦੇ ਉੱਪਰ ਡਰੱਗ ਦਾ ਪਰਚਾ ਹੈ, ਤੁਸੀਂ ਉਸ ਨੂੰ ਮਿਲਣ ਦੇ ਲਈ ਕਿਉਂ ਆ ਰਹੇ ਹੋ? ਤਾਂ ਅੱਗੋਂ ਫਿਰ ਜਵਾਬ ਹੁੰਦਾ ਹੈ ਕਿ ਉਹ ਮੇਰਾ ਰਿਸ਼ਤੇਦਾਰ ਆ, ਉਸ ਦੇ ਉੱਪਰ ਜੋ ਵੀ ਪਰਚਾ ਹੋਇਆ ਹੈ ਉਹ ਸਭ ਕੁਝ ਗਲਤ ਹੈ, ਸਭ ਕੁਝ ਝੂਠਾ ਹੈ। ਇਹ ਸਟੇਟਮੈਂਟ ਆਉਣ ਤੋਂ ਬਾਅਦ ਚੀਜ਼ਾਂ ਬਦਲ ਜਾਂਦੀਆਂ ਨੇ। ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਬਿਕਰਮ ਸਿੰਘ ਮਜੀਠੀਆ ਨੇ ਵੀ ਕੱਲ ਇਸ ਗੱਲ ਦੇ ਉੱਪਰ ਮੋਹਰ ਲਗਾਈ ਹੈ ਕਿ ਜਾਣਬੁੱਝ ਕੇ ਪੱਤਰਕਾਰਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਗਈ। ਕੁਝ ਪੱਤਰਕਾਰਾਂ ਦੇ ਵੱਲੋਂ ਜਾਣਬੁੱਝ ਕੇ ਇੱਕ ਸਵਾਲ ਕੀਤਾ ਗਿਆ, ਅਗਰੈਸਿਵ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਫਿਰ ਇਹ ਬਿਆਨ ਨਿਕਲ ਕੇ ਆਉਂਦਾ ਹੈ। ਤੇ ਇਸ ਬਿਆਨ ਨੂੰ ਸ਼ਾਇਦ ਆਮ ਆਦਮੀ ਪਾਰਟੀ ਚਾਹੁੰਦੀ ਸੀ ਕਿ ਡੇਰਾ ਮੁਖੀ ਇਹ ਸਾਫ਼ ਕਰਨ ਕਿ ਉਹ ਰਿਸ਼ਤੇਦਾਰ ਤੌਰ ਤੇ ਮਿਲਣ ਆ ਰਹੇ ਨੇ ਜਾਂ ਫਿਰ ਉਹ ਸਰਕਾਰ ਦੇ ਪਰਚੇ ਨੂੰ ਹੀ ਗਲਤ ਮੰਨਦੇ ਨੇ। ਚਲੋ ਉਹ ਡੇਰਾ ਮੁਖੀ ਨੇ ਸਾਫ਼ ਕਰ ਦਿੱਤਾ, ਪਰ ਇੱਥੇ ਸਵਾਲ ਹੈ ਕਿ ਡੇਰਾ ਮੁਖੀ ਬਿਨਾਂ ਬੋਲਿਆਂ ਵੀ ਉੱਥੇ ਜਾ ਸਕਦੇ ਸੀ, ਪਰ ਜੋ ਮੌਜੂਦਾ ਹਾਲਾਤ ਉੱਥੇ ਬਣੇ ਨੇ, ਜੋ ਉੱਥੇ ਲੋਕ ਮੌਜੂਦ ਸੀ, ਉਹਨਾਂ ਦੱਸਣ ਦੇ ਮੁਤਾਬਕ ਉਹਨਾਂ ਨੂੰ ਘੇਰ ਲਿਆ ਗਿਆ ਸੀ ਤੇ ਜਵਾਬ ਦੇਣ ਦੇ ਲਈ ਉਹਨਾਂ ਨੂੰ ਮਜਬੂਰ ਤੱਕ ਵੀ ਕੀਤਾ ਗਿਆ, ਜਿਸ ਤਰੀਕੇ ਦਾ ਇੱਕ ਮਾਹੌਲ ਪੁਲਿਸ ਦੇ ਵੱਲੋਂ ਜਾਂ ਸਟੇਟ ਦੇ ਵੱਲੋਂ ਬਣਾਇਆ ਗਿਆ। ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਬੋਲਦੇ ਨੇ, ਉਹਨਾਂ ਦਾ ਟਵੀਟ ਉਹਨਾਂ ਘਟਨਾਕ੍ਰਮ ਤੋਂ ਬਾਅਦ ਕਿ ਜੇਕਰ ਮੁਲਾਕਾਤੀ ਇਹੀ ਜੱਜ ਬਣ ਜਾਣ। ਤਾਂ ਦੋ ਸਵਾਲ ਪੈਦਾ ਹੋਏ ਨੇ ਕਿ ਉਹਨਾਂ ਦੇ ਵੱਲੋਂ ਡੇਰਾ ਮੁਖੀ ਦਾ ਟਾਰਗੇਟ ਕੀਤਾ ਗਿਆ, ਦੂਸਰਾ ਕਿ ਉਹਨਾਂ ਨੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਡੇਰਾ ਮੁਖੀ ਨੇ ਸੁਪਰੀਮ ਕੋਰਟ ਦੇ ਵਿੱਚੋਂ ਬਿਕਰਮ ਮਜੀਠੀਆ ਜ਼ਮਾਨਤ ਕਰਾਈ। ਜੇਕਰ ਇਹ ਗੱਲ ਆ ਤਾਂ ਫਿਰ ਕੋਰਟ ਆਫ ਕੰਟੈਂਪਟ ਬਣਦਾ ਏ ਸੀਐਮ ਭਗਵੰਤ ਮਾਨ ਦੇ ਉੱਪਰ। ਪਰ ਸਵਾਲ ਇਹ ਹੈ ਕਿ ਡੇਰਾ ਮੁਖੀ ਦੇ ਖਿਲਾਫ ਪੰਜਾਬ ਸਰਕਾਰ ਵਰਸਸ ਕਿਉਂ ਹੋ ਗਈ ਆ?
ਡੇਰੇ ਦੇ ਨਾਲ ਵਿਵਾਦ ਕਿਉਂ ਖੜਾ ਕਰ ਲਿਆ ਗਿਆ, ਜਦੋਂ ਕਿ ਲੀਡਰ ਤਾਂ ਡੇਰਿਆਂ ਤੋਂ ਵੋਟਾਂ ਭਾਲਦੇ ਹੁੰਦੇ ਨੇ? ਤਾਂ ਇਹ ਕੁਝ ਖਬਰਾਂ ਆ ਰਹੀਆਂ ਨੇ ਕਿ ਜੋ ਆਮ ਆਦਮੀ ਪਾਰਟੀ ਡੇਰਾ ਮੁਖੀ ਦੀ ਜੋ ਮੀਟਿੰਗਾਂ ਹੋ ਰਹੀਆਂ ਸੀ ਬੀਜੇਪੀ ਦੇ ਨਾਲ, ਉਹਨਾਂ ਤੋਂ ਅੰਦਰ ਖਾਤੇ ਨਾਰਾਜ਼ ਚੱਲ ਰਹੀ ਸੀ, ਜਾਂ ਫਿਰ ਡੇਰਾ ਮੁਖੀ ਆਮ ਆਦਮੀ ਪਾਰਟੀ ਨੂੰ ਭਾਅ ਨਹੀਂ ਦੇ ਰਹੇ ਸੀ, ਇਸ ਕਰਕੇ ਸਰਕਾਰ ਨੇ ਇਹ ਫੈਸਲਾ ਕਰ ਲਿਆ, ਜਾਂ ਫਿਰ ਇਹ ਸਭ ਕੁਝ ਇੱਕ ਇਤਫਾਕ ਦੇ ਵਿੱਚ ਹੋ ਗਿਆ ਜਾਂ ਜਲਦਬਾਜ਼ੀ ਦੇ ਵਿੱਚ ਹੋ ਗਿਆ ਤੇ ਅੱਜ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵਰਸਸ ਡੇਰਾ ਬਿਆਸ ਹੋ ਚੁੱਕਿਆ ਹੈ। ਤੇ ਇੱਕ ਹੋਰ ਸਵਾਲ ਹੁਣ ਪੈਦਾ ਹੋ ਰਿਹਾ ਹੈ ਕਿ ਜੋ ਇਲਜ਼ਾਮ ਡੇਰਾ ਬਿਆਸ ਤੇ ਲਗਾਤਾਰ ਲੱਗਦੇ ਆ ਰਹੇ ਨੇ, ਕੀ ਹੁਣ ਉਹਨਾਂ ਦੀ ਜਾਂਚ ਪੜਤਾਲ ਪੰਜਾਬ ਸਰਕਾਰ ਕਰੇਗੀ? ਇਹ ਦੇਖਣ ਵਾਲਾ ਹੋਵੇਗਾ। ਧੰਨਵਾਦ।